ਹੁਸ਼ਿਆਰਪੁਰ ਵਿਖੇ ਕਰੀਬ ਢਾਈ ਸਾਲ ਪਹਿਲਾਂ ਨੌਵੀਂ ਕਲਾਸ ਦੀ ਵਿਦਿਆਰਥਣ ਵੱਲੋਂ ਕੀਤੀ ਗਈ ਆਤਮ ਹੱਤਿਆ ਦੇ ਮਾਮਲੇ ਵਿੱਚ ਉਸ ਸਮੇਂ ਨਵਾਂ ਮੋੜ ਆ ਗਿਆ, ਜਦੋਂ ਮ੍ਰਿਤਕ ਬੱਚੀ ਦੀ ਮਾਂ ਨੂੰ ਬੱਚੀ ਦੀਆਂ ਕਿਤਾਬਾਂ ਵਿੱਚੋਂ ਇੱਕ ਸੁਸਾਈਡ ਨੋਟ ਬਰਾਮਦ ਹੋਇਆ, ਜਿਸ ਵਿੱਚ ਉਸਨੇ ਆਪਣੀ ਮੌਤ ਦਾ ਕਾਰਨ ਸਕੂਲ ਦੇ ਅਧਿਆਪਕਾ ਅਮਨਦੀਪ ਨੂੰ ਦੱਸਿਆ ਹੈ। ਜਿਸ ਤੋਂ ਬਾਅਦ ਇਹ ਸੁਸਾਈਡ ਨੋਟ ਪੀੜਤ ਪਰਿਵਾਰ ਨੇ ਪੁਲਿਸ ਨੂੰ ਦਿੱਤਾ ਤੇ ਦੋਸ਼ੀ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਫਿਲਹਾਲ ਪੁਲਿਸ ਵੱਲੋਂ ਮਾਮਲੇ ਵਿੱਚ ਅਗਲੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕੰਪਲੇਂਟ ਐਸਪੀ ਆਪਰੇਸ਼ਨ ਹੁਸ਼ਿਆਰਪੁਰ ਜੀ ਵੱਲੋਂ ਅ, ਆਈ ਸੀ, ਜਿਹਤੇ ਉਹਨਾਂ ਨੇ ਇਨਕੁਆਇਰੀ ਕੀਤੀ ਹੈ ਕਿ ਇੱਕ ਜਿਹੜੀ ਲੜਕੀ ਹੈ, ਜੈਸਮੀਨ ਨਾਮ ਦੀ ਲੜਕੀ ਸੀ, ਉਹ ਮਾਊਂਟ ਕਾਰਮਲ ਸਕੂਲ ਮੇਟੀਆਣਾ ਦੇ ਵਿੱਚ ਪੜ੍ਹਦੀ ਸੀ, ਜਿਹੜੀ ਚੌਦਾਂ ਸਾਲ ਦੀ ਸੀ। ਉਸਨੇ ਦੋ ਹਜ਼ਾਰ ਬਾਈ ਦੇ ਵਿੱਚ ਆਤਮ ਹੱਤਿਆ ਕਰ ਲਈ ਸੀ, ਜਿਸ ਤੋਂ ਬਾਅਦ ਉਸ ਦੀ ਜਿਹੜੀ ਅ, ਮਾਤਾ ਹੈ ਜਗਦੀਸ਼ ਕੌਰ, ਪਿੰਡ ਵੱਡੋ ਵੱਲੋਂ ਇੱਕ ਕੰਪਲੇਂਟ ਐਸਪੀ ਆਪਰੇਸ਼ਨ ਸਾਹਿਬ ਨੂੰ ਦਿੱਤੀ ਗਈ। ਉਹਨਾਂ ਤੇ ਇਨਕੁਆਇਰੀ ਕਰਕੇ ਅ, ਜਿਹੜੀ ਹੈ ਇੱਕ ਪਰਚਾ ਦਰਜ ਹੋਣ ਦੀ ਸਿਫਾਰਿਸ਼ ਸਾਡੇ ਕੋਲ ਆਈ ਹੈ। ਸਕੂਲ ਦੀ ਜਿਹੜੀ ਹੈ ਮੈਡਮ ਅਮਨਦੀਪ ਕੌਰ ਹੈ ਐਂਡ ਉਹਦੇ ਤੇ ਜਿਹੜਾ ਪਰਚਾ ਤਿੰਨ ਸੌ ਪੰਜ ਆਈਪੀਸੀ ਥਾਂ ਐਫ ਆਈ ਆਰ ਨੰਬਰ ਸਤਵੰਜਾ ਮਿਤੀ ਅੱਠ ਛੇ ਵੀਹ ਸੌ ਚੌਵੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਪੰਜ ਆਈਪੀਸੀ ਦਰਜ ਕੀਤਾ ਗਿਆ ਹੈ। ਐਂਡ ਇਹਦੇ ਵਿੱਚ ਅਮ, ਇਸ ਤੋਂ ਪਹਿਲਾਂ ਜੈਸਮੀਨ ਜਿਹੜੀ ਹੈ ਲੜਕੀ ਆ, ਉਹਨੇ ਸਾਲ ਦਸੰਬਰ ਦੇ ਵਿੱਚ ਸੁਸਾਈਡ ਕਰ ਲਿਆ ਸੀ ਕੋਈ ਜ਼ਹਿਰੀਲੀ ਚੀਜ਼ ਖਾ ਕੇ। ਉਸ ਵਕਤ ਜਗਦੀਸ਼ ਕੌਰ, ਉਸ ਦੀ ਮਾਤਾ ਵੱਲੋਂ ਕੋਈ ਵੀ ਕਾਰਵਾਈ ਜਾਂ ਕਿਸੇ ਤੇ ਸ਼ੱਕ ਨਾ ਜ਼ਾਹਿਰ ਕਰਦੇ ਹੋਏ ਅ, ਕਿਹਾ ਗਿਆ ਸੀ, ਸਟੇਟਮੈਂਟ ਦਰਜ ਕਰਵਾਈ ਸੀ। ਉਸ ਤੋਂ ਬਾਅਦ ਉਹਦੀ ਇੱਕ ਸੌ ਚੁਹੱਤਰ ਦੀ ਕਾਰਵਾਈ ਹੋਈ ਸੀ। ਬਟ ਉਸ ਤੋਂ ਬਾਅਦ ਉਹਨੂੰ ਜਦੋਂ ਹੌਲੀ ਹੌਲੀ ਚੀਜ਼ਾਂ ਪਤਾ ਲੱਗਣੀਆਂ ਸਟਾਰਟ ਹੋਈਆਂ ਜਾਂ ਉਹਨੇ ਆਪਣੀ ਲੜਕੀ ਦੇ ਬੁੱਕਸ ਵਗੈਰਾ ਨੂੰ ਫੋਲਿਆ, ਤਾਂ ਉਹਦੇ ਵਿੱਚ ਉਹਨੇ ਮੈਡਮ ਅਮਨਦੀਪ ਦੇ ਖਿਲਾਫ ਜਿਹੜੇ ਆ ਕੁਝ ਚੀਜ਼ਾਂ ਲਿਖੀਆਂ ਸੀ, ਜਿਨ੍ਹਾਂ ਦੀ ਇਨਕੁਆਇਰੀ ਹੋਈ ਤੇ ਇਨਕੁਆਇਰੀ ਤੋਂ ਬਾਅਦ ਇਹ ਪਰਚੇ ਦੀ ਸਾਡੇ ਕੋਲ ਦਰਜ ਹੋਇਆ ਸੀ।
ਹੁਣ ਤੱਕ ਕੋਈ ਗ੍ਰਿਫਤਾਰੀ ਹੋਈ ਮੈਡਮ ਦੀ?
ਨਹੀਂ, ਹਜੇ ਤੱਕ ਜਿਹੜੇ ਆ ਅੱਠ ਛੇ ਦੋ ਹਜ਼ਾਰ ਚੌਵੀ ਨੂੰ ਪਰਚਾ ਦਰਜ ਹੋਇਆ ਹੈ। ਅਜੇ ਅਸੀਂ ਰੇਡ ਕਰ ਰਹੇ ਹਾਂ ਐਂਡ ਜਲਦੀ ਗ੍ਰਿਫਤਾਰ ਕੀਤਾ ਜਾਊਗਾ।
ਕਿੰਨੇ ਜਣਿਆਂ ਤੇ ਉਹ ਕੀਤਾ ਗਿਆ ਜੀ ਟੋਟਲ?
ਅ, ਮੈਡਮ ਅਮਨਦੀਪ ਕੌਰ ਜਿਹੜੇ ਇੱਕੀ ਦੋਸ਼ੀ ਨੇ, ਉਹਨਾਂ ਦੇ ਖਿਲਾਫ ਪਰਚਾ ਦਰਜ ਹੋਇਆ।